ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ Mann de bol। ਆਪਾਂ ਅੱਜ ਪੜ੍ਹਨ ਜਾ ਰਹੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਚਾਰ। ਮਨਜੀਤ ਤੇ ਬਲਵਿੰਦਰ ਦੋਵੇਂ ਰਲ ਕੇ ਆਪਣੀਆਂ ਬੇਟੀਆਂ ਨੂੰ ਸਾਂਭਣ ਲੱਗੇ। ਬੇਬੇ ਜੀ ਖੁਸ਼ੀ ਗੁਰੀ ਵੱਲ ਝਾਕਦੀ ਵੀ ਨਾ, ਕਿੱਥੇ ਪੱਥਰ ਮੇਰੇ ਕਰਮਾਂ ਵਿੱਚ ਧਰੇ ਪਏ ਸੀ, ਕਹਿੰਦੀ ਰਹਿੰਦੀ। ਮਨਜੀਤ ਦੋਵਾਂ ਨੂੰ ਧੁੱਪੇ ਝੂਲੇ ਵਿੱਚ ਪਾ ਦਿੰਦੀ ਤੇ ਆਪਣੇ ਕੰਮ-ਕਾਜ ਨਿਬੇੜ ਲੈਂਦੀ। ਬਲਵਿੰਦਰ ਨੇ ਹਫ਼ਤੇ ਬਾਅਦ ਅੱਜ ਕੰਮ ਤੇ ਜਾਣਾ ਸੀ ਤੇ ਸਵੇਰੇ ਹੀ ਸ਼ਿੰਦਰ ਭੈਣ ਤੇ ਭਾਜੀ ਭਾਣਜੇ ਆ ਗਏ। ਬਲਵਿੰਦਰ ਨੂੰ ਕੁਝ ਰਾਹਤ ਹੋਈ ਕਿ ਚਲੋ ਹੁਣ ਦੋ ਦਿਨ ਹੋਰ ਵਧੀਆ ਨਿਕਲ ਜਾਣਗੇ। ਬੱਚੇ ਤਾਂ ਦੋਵੇਂ ਆਉਂਦੇ ਹੀ ਖੁਸ਼ੀ ਗੁਰੀ ਦੇ ਦੁਆਲੇ ਹੋ ਗਏ। ਭਾਜੀ ਬੇਬੇ ਜੀ ਕੋਲ ਬਾਹਰ ਧੁੱਪੇ ਬੈਠ ਗਏ। ਮਨਜੀਤ ਚਾਹ ਉੱਥੇ ਹੀ ਲੈ ਆਈ। ਸ਼ਿੰਦਰ ਦੀ ਚਾਹ ਅੰਦਰ ਕਮਰੇ ਵਿੱਚ ਲੈ ਕੇ ਚਲੀ ਗਈ। ਉਹ ਅੰਦਰ ਬੱਚਿਆਂ ਕੋਲ ਸੀ। ਸ਼ਿੰਦਰ: ਮਨਜੀਤ, ਤੰਗ ਤਾਂ ਨੀ ਕਰਦੀਆਂ? ਔਖਾ ਹੁੰਦਾ ਹੋਊ ਤੈਨੂੰ ਇਕੱਲੀ ਨੂੰ? ਨਹੀਂ ਭੈਣ ਜੀ, ਬੱਸ ਭੁੱਖ ਲੱਗੀ ਤੇ ਥੋੜ੍ਹਾ ਬਹੁਤ ਰੋਂਦੀਆਂ ਨੇ। ਸ਼ਿੰਦਰ: ਮੈਂ ਹੁਣ ਹਫ਼ਤਾ ਕੁ ਆਪਣੀਆਂ ਭਤੀਜੀਆਂ ਕੋਲ ਰਹਿਣ ਆਈ ਆਂ। ਮਨਜੀਤ ਬਹੁਤ ਖੁਸ਼ ਹੋਈ। ਕਹਿੰਦੀ, ਸੱਚੀਂ ਭੈਣੇ? ਵਧੀਆ ਫਿਰ ਤੇ। ਤੁਸੀਂ ਬੇਬੇ ਜੀ ਕੋਲ ਖੁਸ਼ੀ ਗੁਰੀ ਨੂੰ ਲੈ ਜਾਇਆ ਕਰੋ। ਸ਼ਾਇਦ ਉਹਨਾਂ ਨੂੰ ਆਪਣੀਆਂ ਪੋਤੀਆਂ ਦਾ ਮੋਹ ਆਉਣ ਲੱਗ ਜਾਏ। ਮੈਥੋਂ ਤਾਂ ਫੜਦੇ ਨਹੀਂ, ਗੁੱਸੇ ਵਿੱਚ ਖਿਝਣ ਲੱਗ ਜਾਂਦੇ ਨੇ।
ਬਲਵਿੰਦਰ ਅੰਦਰ ਆਉਂਦਾ ਹੋਇਆ ਛਿੰਦਰ ਨੂੰ ਪੁੱਛਣ ਲੱਗਾ, "ਭੈਣ, ਘਰ ਸਰਜੂ ਤੇਰੇ ਬਗੈਰ?" ਛਿੰਦਰ: "ਮੇਰੀ ਨਣਦ ਦਾ ਆਪਦੇ ਘਰੇ ਸਰਦਾ, ਉਹਨੇ ਕੱਲ੍ਹ ਨੂੰ ਸਵੇਰੇ ਆ ਜਾਣਾ।" ਬਲਵਿੰਦਰ ਬਲਵਿੰਦਰ ਨੂੰ ਹੁਣ ਹਫ਼ਤਾ ਕੋਈ ਫ਼ਿਕਰ ਨੀ ਸੀ। ਉਹ ਕੰਮ 'ਤੇ ਚਲਾ ਗਿਆ। ਮਗਰੋਂ ਛਿੰਦਰ ਤੇ ਜਗਤਾਰ ਬੇਬੇ ਨੂੰ ਸਮਝਾਉਣ ਲੱਗੇ। ਪਰ ਬੇਬੇ ਨੇ ਜ਼ਿੱਦ ਫੜੀ ਹੋਈ ਸੀ ਕਿ ਮੈਂ ਪੋਤੀਆਂ ਦਾ ਮੂੰਹ ਨਹੀਂ ਦੇਖਣਾ। ਜਗਤਾਰ ਉੱਠਿਆ, ਝੂਲੇ 'ਚੋਂ ਗੁਰਪ੍ਰੀਤ ਨੂੰ ਚੁੱਕ ਕੇ ਬੇਬੇ ਦੀ ਗੋਦੀ ਵਿੱਚ ਪਾ ਦਿੱਤਾ। ਜਗਤਾਰ ਕਹਿੰਦਾ, "ਬੇਬੇ ਜੀ, ਇਹ ਬਲਵਿੰਦਰ ਦੀਆਂ ਧੀਆਂ ਨੇ। ਬੇਬੇ, ਤੂੰ ਇਹਨਾਂ ਤੋਂ ਮੂੰਹ ਨੀ ਮੋੜ ਸਕਦੀ। ਮਨਜੀਤ ਦਾ ਇਹਦੇ 'ਚ ਕੀ ਕਸੂਰ ਆ?" ਖੁਸ਼ਪ੍ਰੀਤ ਪਹਿਲਾਂ ਹੀ ਛਿੰਦਰ ਕੋਲ ਸੀ, ਉਹਨੇ ਵੀ ਬੇਬੇ ਜੀ ਨੂੰ ਫੜਾ ਦਿੱਤੀ। ਬੇਬੇ ਜਗਤਾਰ ਸਾਹਮਣੇ ਕੁਝ ਨਾ ਬੋਲੀ ਤੇ ਗੁਰਪ੍ਰੀਤ ਤੇ ਖੁਸ਼ਪ੍ਰੀਤ ਨੂੰ ਚੁੱਕ ਲਿਆ। ਮਨਜੀਤ ਨੂੰ ਤਾਂ ਦੇਖ ਕੇ ਚਾਅ ਜਿਹਾ ਚੜ੍ਹ ਗਿਆ ਵੀ ਬੇਬੇ ਜੀ ਨੇ ਕੁੜੀਆਂ ਨੂੰ ਚੱਕ ਲਿਆ। ਦੁਪਹਿਰ ਨੂੰ ਰੋਟੀ ਖਾ ਕੇ ਜਗਤਾਰ ਵਾਪਸ ਚਲਾ ਗਿਆ। ਬੇਬੇ ਨੂੰ ਜਾਣ ਲੱਗਿਆਂ ਕਹਿ ਕੇ ਗਿਆ ਕਿ ਹੁਣ ਸ਼ਿਕਾਇਤ ਦਾ ਮੌਕਾ ਨਾ ਦਿਓ। ਬਲਵਿੰਦਰ ਸ਼ਾਮ ਨੂੰ ਜਦੋਂ ਘਰ ਆਇਆ ਤਾਂ ਛਿੰਦਰ ਨੇ ਉਹਨੂੰ ਵੀ ਦੱਸ ਦਿੱਤਾ। ਹੁਣ ਰੋਜ਼ ਹੀ ਛਿੰਦਰ ਦੋਵਾਂ ਨੂੰ ਬੇਬੇ ਜੀ ਨੂੰ ਫੜਾ ਦਿੰਦੀ। ਬੇਬੇ ਚੁੱਕ ਤਾਂ ਲੈਂਦੀ ਪੋਤੀਆਂ ਨੂੰ, ਪਰ ਕੁਝ ਨਾ ਬੋਲਦੀ। ਸ਼ਾਇਦ ਜਗਤਾਰ ਕਰਕੇ ਹੀ ਚੁੱਪ ਸੀ। ਹਫ਼ਤਾ ਕੁ ਰਹਿ ਕੇ ਛਿੰਦਰ ਵੀ ਸਹੁਰਿਆਂ ਚਲੀ ਗਈ।
ਮਨਜੀਤ ਹੁਣ ਦੋਵਾਂ ਦੇ ਸੌਣ ਤੋਂ ਬਾਅਦ ਉਹਨਾਂ ਨੂੰ ਬੇਬੇ ਜੀ ਦੇ ਮੰਜੇ ਕੋਲ ਝੂਲੇ ਵਿੱਚ ਪਾ ਦਿੰਦੀ। ਜਦੋਂ ਉੱਠਦੀਆਂ ਕਦੀ ਤਾਂ ਗੋਦੀ ਵਿੱਚ ਚੁੱਕ ਲੈਂਦੀ। ਕਈ ਵਾਰ ਰੋਂਦੀਆਂ ਵੀ ਰਹਿੰਦੀਆਂ, ਪਰ ਕੋਈ ਅਸਰ ਨਾ ਹੁੰਦਾ। ਮਨਜੀਤ ਫਿਰ ਖ਼ੁਦ ਹੀ ਉਹਨਾਂ ਨੂੰ ਫੜ ਲੈਂਦੀ। ਐਵੇਂ ਹੀ ਦਿਨ ਮਹੀਨੇ ਬੀਤਣ ਲੱਗੇ। ਗੁਰਪ੍ਰੀਤ ਤੇ ਖੁਸ਼ਪ੍ਰੀਤ ਦੇਖਦੇ ਹੀ ਦੇਖਦੇ ਤਿੰਨ ਸਾਲ ਦੀਆਂ ਹੋ ਗਈਆਂ। ਬਲਵਿੰਦਰ ਸ਼ਾਮ ਨੂੰ ਡਿਊਟੀ ਤੋਂ ਵਾਪਸ ਆ ਕੇ ਆਪਣੀਆਂ ਧੀਆਂ ਕੋਲ ਕਮਰੇ ਵਿੱਚ ਚਲਾ ਗਿਆ। ਹੁਣ ਉਹਦੀ ਇਹੀ ਰੁਟੀਨ ਸੀ। ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ ਆਪਣੀ ਬੇਬੇ ਨਾਲ ਗੱਲਾਂ-ਬਾਤਾਂ ਕਰਨ ਬੈਠ ਜਾਣਾ। ਕਦੇ-ਕਦੇ ਬੇਬੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਪਰ ਬੇਬੇ ਜੀ ਹਾਲੇ ਵੀ ਇਹਨਾਂ ਪਿਆਰੀਆਂ ਪੋਤੀਆਂ ਨੂੰ ਪੱਥਰ ਕਹਿ ਕੇ ਹੀ ਬੁਲਾਉਂਦੀ ਸੀ। ਰਾਤ ਨੂੰ ਬੇਬੇ ਜੀ ਨੂੰ ਰੋਟੀ ਫੜਾ ਕੇ ਮਨਜੀਤ ਆਪਣੀ ਰੋਟੀ ਲੈ ਕੇ ਕਮਰੇ ਵਿੱਚ ਗਈ ਤਾਂ ਗੁਰਪ੍ਰੀਤ ਤੇ ਖੁਸ਼ਪ੍ਰੀਤ ਆਪਣੇ ਪਾਪਾ ਨਾਲ ਖੇਡਣ ਲੱਗੀਆਂ ਹੋਈਆਂ ਸੀ। ਰੋਟੀ ਖਾਣ ਤੋਂ ਬਾਅਦ ਮਨਜੀਤ ਨੂੰ ਬਲਵਿੰਦਰ ਕੱਲ੍ਹ ਨੂੰ ਜਲਦੀ ਉੱਠ ਕੇ ਕੰਮ-ਕਾਜ ਕਰਨ ਨੂੰ ਕਿਹਾ ਤਾਂ ਕਿ ਬਾਅਦ ਵਿੱਚ ਆਪਣੀਆਂ ਧੀਆਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਅਰਦਾਸ ਕਰਨ ਜਾ ਸਕਣ। ਕੱਲ੍ਹ ਨੂੰ ਖੁਸ਼ੀ ਤੇ ਗੁਰੀ ਦਾ ਜਨਮ ਦਿਨ ਸੀ। ਮਨਜੀਤ ਸਵੇਰੇ ਪਹਿਲਾਂ ਉੱਠ ਕੇ ਦੇਗ ਤਿਆਰ ਕੀਤੀ। ਫਿਰ ਦੋਵਾਂ ਬੱਚਿਆਂ ਨੂੰ ਤਿਆਰ ਕੀਤਾ। ਤੇ ਗੁਰਦੁਆਰਾ ਸਾਹਿਬ ਅਰਦਾਸ ਕਰਾਉਣ ਲਈ ਚਲੇ ਗਏ। ਬਲਵਿੰਦਰ ਹੋਣੀਂ ਪਿਛਲੇ ਤਿੰਨ ਸਾਲ ਤੋਂ ਹਰ ਸਾਲ ਇਸ ਤਰ੍ਹਾਂ ਹੀ ਜਨਮ ਦਿਨ 'ਤੇ ਗੁਰਦੁਆਰਾ ਸਾਹਿਬ ਜਾਂਦੇ। ਉਸ ਸਮੇਂ ਕੁੜੀਆਂ ਦੇ ਜਨਮ ਦਿਨ ਅੱਜ ਵਾਂਗ ਨਹੀਂ ਮਨਾਏ ਜਾਂਦੇ ਸੀ।
ਘਰ ਆ ਕੇ ਬਲਵਿੰਦਰ ਤਿਆਰ ਹੋ ਕੇ ਡਿਊਟੀ ਚਲਾ ਗਿਆ। ਮਗਰੋਂ ਬੇਬੇ ਫਿਰ ਮਨਜੀਤ ਨੂੰ ਕਹਿਣ ਲੱਗੀ ਕਿ ਮੈਨੂੰ ਪੋਤਾ ਚਾਹੀਦਾ, ਤੈਨੂੰ ਤੇ ਤੇਰੀਆਂ ਕੁੜੀਆਂ ਨੂੰ ਝੱਲਦੀ ਨੂੰ ਤਿੰਨ ਸਾਲ ਹੋ ਗਏ। ਮਨਜੀਤ ਕੁਝ ਨਾ ਬੋਲੀ, ਨਾ ਉਹਨੇ ਬਲਵਿੰਦਰ ਨੂੰ ਕੁਝ ਦੱਸਿਆ। ਬੇਬੇ ਜੀ ਥੋੜ੍ਹੇ ਦਿਨ ਬਾਅਦ ਹੀ ਮਨਜੀਤ ਨੂੰ ਬੋਲਣ ਲੱਗ ਜਾਂਦੀ। ਕਈ ਵਾਰ ਕਈ ਵਾਰ ਤਾਂ ਮੰਦੇ ਬੋਲ ਈ ਬੋਲਦੀ। ਖੁਸ਼ੀ ਤੇ ਗੁਰੀ ਕੋਈ ਸ਼ਰਾਰਤ ਕਰ ਦਿੰਦੀਆਂ, ਉਹਨਾਂ ਨੂੰ ਵੀ ਕੁੱਟ ਦਿੰਦੀ। ਬੇਬੇ ਇਹ ਸਭ ਬਲਵਿੰਦਰ ਦੀ ਗ਼ੈਰ-ਹਾਜ਼ਰੀ ਵਿੱਚ ਹੀ ਕਰਦੀ, ਕਿਉਂਕਿ ਉਹਨੂੰ ਲੱਗਦਾ ਸੀ ਕਿ ਮਨਜੀਤ ਅੱਕ ਕੇ ਇੱਕ ਦਿਨ ਆਪਣੀਆਂ ਕੁੜੀਆਂ ਨੂੰ ਲੈ ਕੇ ਪੇਕੇ ਚਲੀ ਜਾਊਗੀ। ਇੱਦਾਂ ਹੀ ਇੱਕ ਦਿਨ ਬੇਬੇ ਜੀ ਮਨਜੀਤ ਨੂੰ ਬੁਰਾ-ਭਲਾ ਬੋਲਣ ਲੱਗ ਗਈ। ਬੋਲ ਵੀ ਇਹੋ ਜਿਹੇ ਬੋਲਦੀ ਕਿ ਮਨਜੀਤ ਦਾ ਰੋ-ਰੋ ਕੇ ਬੁਰਾ ਹਾਲ ਸੀ। ਉਸ ਵੇਲੇ ਹੀ ਮਨਜੀਤ ਦਾ ਫ਼ੌਜੀ ਵੀਰ ਦਲਵੀਰ ਆ ਗਿਆ। ਉਹ ਛੁੱਟੀ ਆਇਆ ਹੋਣ ਕਰਕੇ ਉਹਦਾ ਰਿਸ਼ਤਾ ਕੀਤਾ ਸੀ। ਦੋ ਦਿਨ ਬਾਅਦ ਮੰਗਣਾ ਸੀ। ਇਸ ਲਈ ਉਹ ਬਲਵਿੰਦਰ ਤੇ ਮਨਜੀਤ ਨੂੰ ਮੰਗਣੇ 'ਤੇ ਆਉਣ ਨੂੰ ਕਹਿਣ ਆਇਆ ਸੀ। ਬੇਬੇ ਜੀ ਨੂੰ ਮੌਕਾ ਮਿਲ ਗਿਆ ਕਿ ਕਲੇਸ਼ ਪਾਉਣ ਦਾ। ਦਲਵੀਰ ਦੇ ਸਾਹਮਣੇ ਹੀ ਮਨਜੀਤ ਤੇ ਉਹਦੇ ਪੇਕਿਆਂ ਨੂੰ ਬੁਰਾ-ਭਲਾ ਬੋਲਣ ਲੱਗ ਗਈ। ਜਦੋਂ ਬਰਦਾਸ਼ਤ ਦੀ ਹੱਦ ਤੋਂ ਗੱਲ ਬਾਹਰ ਹੋ ਗਈ ਤਾਂ ਦਲਵੀਰ ਵੀ ਬੇਬੇ ਜੀ ਨੂੰ ਬੋਲਣ ਲੱਗਾ। ਮਨਜੀਤ ਨੇ ਉਸਨੂੰ ਰੋਕ ਦਿੱਤਾ। ਦਲਵੀਰ: ਭੈਣੇ ਕਿਹੜਾ ਵੇਲਾ ਹੋ ਗਿਆ, ਮਾਸੀ ਕਦੋਂ ਦੀ ਬੋਲਣ ਲੱਗੀ ਆ। ਚੱਲ ਤਿਆਰ ਹੋ, ਮੈਂ ਤੈਨੂੰ ਨਾਲ ਹੀ ਲੈ ਕੇ ਜਾਣਾ। ਮਨਜੀਤ: ਨਹੀਂ। ਨਹੀਂ ਦਲਵੀਰ ਵੀਰਾ ਬਣਕੇ ਤੂੰ ਪਿੰਡ ਨੂੰ ਚਲਾ ਜਾ। ਮੈਂ ਤੇ ਤੇਰੇ ਭਾਜੀ ਅਸੀਂ ਕੱਲ੍ਹ ਨੂੰ ਆਥਣੇ ਆਵਾਂਗੇ। ਦਲਵੀਰ ਖੁਸ਼ੀ ਗੁਰੀ ਨੂੰ ਲੈ ਕੇ ਅੰਦਰ ਕਮਰੇ 'ਚ ਚਲਾ ਗਿਆ।
ਉਹ ਬਲਵਿੰਦਰ ਦੀ ਉਡੀਕ ਕਰਨ ਲੱਗਾ। ਬਲਵਿੰਦਰ ਸ਼ਾਮ ਨੂੰ ਘਰ ਆਇਆ ਤਾਂ ਦਲਵੀਰ ਨੇ ਜੋ ਘਰ 'ਚ ਹੋਇਆ ਸਭ ਕੁਝ ਦੱਸ ਦਿੱਤਾ।